ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਰਾਤ ਇਸ ਜਗ੍ਹਾ ਤੇ ਸੁੱਤੇ ਸੀ ਜਿੱਥੇ ਆਪਾਂ ਵੀਡੀਓ ਬਣਾਈ ਸੀ, ਤੇ ਹੁਣ ਉੱਠਿਆ ਸਵੇਰ ਸਾਢੇ ਕੁ ਛੇ ਵਜੇ ਆ ਤੇ ਬੜਾ ਵਧੀਆ ਮੌਸਮ ਹੈ ਇੱਥੇ। ਧੁੱਪ ਨਿਕਲ ਆਈ, ਸੂਰਜ ਥੋੜ੍ਹਾ ਥੋੜ੍ਹਾ ਬਾਹਰ ਆ ਗਿਆ ਤੇ ਛੱਲਾਂ ਦੀ ਆਵਾਜ਼, ਪੰਛੀਆਂ ਦੀ ਆਵਾਜ਼ ਤੇ ਬਾਕੀ ਸਾਰੇ ਸ਼ਾਂਤੀ ਆ। ਤੇ ਅਸੀਂ ਵੀ ਹਜੇ ਹੁਣ ਉੱਠੇ ਹਾਂ, ਹੌਲੀ ਹੌਲੀ ਉੱਠ ਕੇ ਪਹਿਲਾਂ ਚਾਹ ਪਾਣੀ ਬਣਾਉਂਦੇ ਹਾਂ ਤੇ ਥੋੜ੍ਹਾ ਟਾਈਮ ਕੁਦਰਤ ਦਾ ਨਜ਼ਾਰਾ ਲੈਂਦੇ ਹਾਂ। ਬੜਾ ਸੋਹਣਾ ਮੌਸਮ ਹੈ। ਸਵੇਰੇ ਸਵੇਰੇ ਕੁਦਰਤ ਦਾ ਨਜ਼ਾਰਾ ਵਾਕਈ ਬਹੁਤ ਸੋਹਣਾ ਆ ਰਿਹਾ। ਸ਼ਾਂਤ ਸਮੁੰਦਰ, ਛੋਟੀ ਛੋਟੀ ਛੱਲਾਂ ਦੀ ਆਵਾਜ਼ ਤੇ ਸਾਹਮਣੇ ਸੂਰਜ ਹੁਣੀ ਹੁਣੀ ਨਿਕਲਿਆ ਹਜੇ, ਪੰਛੀ। ਬੜਾ ਸੋਹਣਾ ਮਾਹੌਲ ਸੀ ਰਾਤ, ਬੜੀ ਸ਼ਾਂਤੀ, ਸਿਰਫ ਤੇ ਸਿਰਫ ਛੱਲਾਂ ਦੀ ਆਵਾਜ਼ ਸੀ ਪਾਣੀ ਦੇ। ਬਾਕੀ ਲੋਕ ਵੀ ਉੱਠ ਗਏ ਜਿਹੜੇ ਆਲੇ ਦੁਆਲੇ ਬੈਠੇ ਆ, ਕੋਈ ਕੋਈ ਕਿਤੇ ਕਿਤੇ, ਇੱਕ ਆ ਬੈਠਾ, ਇੱਕ ਉਹ ਬੈਠਾ। ਸੋਹਣਾ ਮਾਹੌਲ ਆ। ਤੇ ਬਾਕੀ ਆਪਾਂ ਖਾਣ ਪੀਣ ਦਾ ਪ੍ਰੋਗਰਾਮ ਰਾਤ ਇੱਥੇ ਧੂਈ ਲਾਈ ਹੋਈ ਸੀ, ਸਾਰੀਆਂ ਲੱਕੜਾਂ ਮਚਾਤੀਆਂ ਆਪਾਂ। ਬਿਲਕੁਲ ਸਮੁੰਦਰ ਕੰਢੇ ਬੜਾ ਸੋਹਣਾ ਲੱਗਦਾ ਇੱਥੋਂ ਦੇਖਣ ਨੂੰ। ਬਾਕੀ ਹੁਣ ਚੱਲਦੇ ਹਾਂ, ਥੋੜ੍ਹੇ ਬਹੁਤ ਟਰੈਕਿੰਗ ਟਰੂਕਿੰਗ ਕਰਦੇ ਹਾਂ ਤੇ ਬਾਕੀ ਵੀ ਗੱਡੀਆਂ ਵਾਲੇ ਇੱਧਰ ਜਾ ਰਹੇ ਨੇ ਹੌਲੀ ਹੌਲੀ। ਇੱਕ ਇਕੱਲਾ ਜਿਹਾ ਦਰਖਤ ਖੜਾ ਬੜਾ ਸੋਹਣਾ ਲੱਗ ਰਿਹਾ। ਚਾਹ ਆਪਾਂ ਰੱਖ ਲਈ ਆ ਬਣਾਉਣੀ ਤੇ ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ ਕੋਸਟ ਦੇ ਉੱਤੇ, ਉਹਦੇ ਕਰਕੇ ਉਹਦੇ ਨਾਲ ਥੋੜ੍ਹਾ ਜਿਹਾ ਬਣਾਉਣਾ ਪਿਆ ਆਪਾਂ ਨੂੰ। ਸ਼ੀਲਡ ਜੀ ਲਾ ਕੇ ਹਵਾ ਵਾਲੀ ਰੱਖ ਕੇ ਉਹਦੇ ਨਾਲ ਹੁਣ ਵਧੀਆ ਵਧੀਆ ਚੱਲ ਰਿਹਾ ਹੁਣ ਗੈਸ। ਹੁਣ ਆਪਾਂ ਚਾਹ ਦਾ ਸਮਾਨ ਪਾਈਏ। ਆਪਾਂ ਕਈ ਚਮਚੇ ਪਾ ਦੇਣੇ ਚਾਹ ਪੱਤੀ ਦੇ ਲਾਡੀ, ਐਨ ਕੈੜੀ ਜਿਹੀ ਚਾਹ ਬਣਾਉਣੇ ਆ। ਖੰਡ ਪਾਉਣੇ ਆ ਬਾਅਦ ਚ। ਹੁਣ ਉਹਨੂੰ ਇੱਕ ਵਾਰੀ ਉਬਲ ਲੈਣ ਦੀਏ ਹੌਲੀ ਹੌਲੀ। ਦੇਖੋ, ਤੇ ਹੁਣ ਆਪਾਂ ਕੀ ਕਰਦੇ ਆ, ਹੁਣ ਆਪਾਂ ਇਹਦੇ ਕੋਲੇ ਬੈਠਣ ਦਾ ਹੀਲਾ ਕਰਦੇ ਆ। ਹੁਣ ਆਪਾਂ ਇੱਥੇ ਧੁੱਪੇ ਨਾਲੇ ਤਾਂ ਬਹਿ ਕੇ ਵਿਟਾਮਿਨ ਡੀ ਲੈਂਦੇ ਆ ਤੇ ਨਾਲੇ ਰੱਖਦੇ ਆ ਚਾਹ ਦੀ ਨਿਗਾਹ, ਜਿੰਨਾ ਟਾਈਮ ਚਾਹ ਉਬਲਦੀ ਨਹੀਂ ਆ ਤੀ ਓਏ। ਕਿਉਂ ਜੀ?
ਇੱਕ ਵਾਰੀ ਆਪਾਂ ਜਿਹੜਾ ਕੂੜਾ ਕਰਕਟ ਹੈ ਉਹ ਸਾਂਭ ਦਈਏ, ਆਪਦੇ ਬਿੰਨਾਂ 'ਚ ਪਾ ਲਈਏ ਤਾਂ ਕਿ ਆਪਾਂ ਨੂੰ ਜਾਣ ਵੇਲੇ ਇੱਥੋਂ ਸੌਖਾ ਹੋ ਜੇ। ਇਹਨੂੰ ਆਪਾਂ ਚਾਹ ਨੂੰ ਢੱਕ ਵੀ ਦਈਏ, ਵਿੱਚ ਨਾ ਸਮਾਨ ਪਵੇ ਕੋਈ ਬਾਹਰੋਂ ਉੱਡ ਕੇ। ਲੈ ਵੀ ਮਿੱਤਰੋ, ਦੁੱਧ ਪਾਈਏ ਇਹਦੇ ਵਿੱਚ ਹੁਣ। ਪਾਣੀ ਤਾਂ ਉਬਲ ਗਿਆ ਪੂਰਾ, ਸਾਰੇ ਪਾ ਦਈਏ ਨਾ, ਇੱਕ ਵਾਰੀ ਤਾਂ ਫਿਨਿਸ਼ ਕਰ ਦਈਏ ਇਹਨੂੰ। ਹੋਰ ਪਾਉਣਾ ਪੈਣਾ ਦੁੱਧ ਜਾਂ ਬਹੁਤ ਆ, ਬਹੁਤ ਆ। ਇਹਨੂੰ ਦੇ ਢੱਕ। ਬਈ ਚਾਹ ਆਪਣੀ ਲਗਭਗ ਰੈਡੀ ਆ ਥੋੜੇ ਟਾਈਮ 'ਚ। ਬਾਕੀ ਫਿਰ ਉਹਦੇ ਨਾਲ ਖਾਣ ਪੀਣ ਨੂੰ ਵੀ ਬਣਾਉਣਾ ਸੈਂਡਵਿਚ ਵਗੈਰਾ। ਪਰ ਇੰਨਾ ਕਾ ਬਹੁਤ ਸੋਹਣਾ ਮਾਹੌਲ ਆ ਇੱਥੇ, ਨੇੜੇ ਤੇੜੇ ਕੋਈ ਸ਼ੌਪ ਵਗੈਰਾ ਹੈ ਨਹੀਂ। ਜਦੋਂ ਵੀ ਕਿਸੇ ਆਉਣਾ ਤਾਂ ਆਪਦਾ ਪਾਣੀ ਦਾ ਪ੍ਰਬੰਧ ਪੂਰਾ ਹੋਣਾ ਚਾਹੀਦਾ, ਯਾਨੀ ਕਿ ਆਪਣੇ ਕੋਲੇ ਖਾਣ ਪੀਣ ਦਾ ਪ੍ਰਬੰਧ ਪੂਰਾ ਆਪਦਾ ਘਰੋਂ ਲੈ ਕੇ ਆਉਣਾ ਪੈਣਾ, ਯਾਨੀ ਕਿ ਪੀਣ ਨੂੰ ਪਾਣੀ ਪੂਣੀ ਸਾਰਾ ਕੁਛ, ਕਿਉਂਕਿ ਇੱਥੇ ਨੇੜੇ ਤੇੜੇ ਨਾ ਕੋਈ ਸ਼ੌਪ ਆ ਨਾ ਕੁਛ ਨਹੀਂ ਹੈ। ਹਾਂ ਵਧੀਆ, ਬਾਕੀ ਤਾਂ ਇੱਕ ਨੰਬਰ 'ਚ ਹੀ ਆ ਕੰਮ। ਇੱਧਰ ਨੂੰ ਆਪਾਂ ਥੋੜ੍ਹਾ ਜਿਹਾ ਕਲਿਫ ਜਿਹੇ 'ਤੇ ਜਾ ਕੇ ਆਉਂਦੇ ਹਾਂ। ਐਵੇਂ ਬਸ ਇੱਥੇ ਪਗਡੰਡੀਆਂ ਜਿਹੀਆਂ ਬਣੀਆਂ, ਲੋਕ ਫਿਰੀ ਜਾਂਦੇ ਆ ਸਵੇਰੇ ਸਵੇਰੇ ਆ ਕੇ ਮਾਰਨਿੰਗ ਸੈਰ ਕਰਦੇ, ਤੇ ਆਪਾਂ ਵੀ ਚੱਲ ਕੇ ਆਉਂਦੇ ਹਾਂ, ਥੋੜ੍ਹਾ ਜਿਹਾ ਅੱਗੇ ਤੱਕ ਦੇਖਦੇ ਹਾਂ। ਆਹ ਜਗ੍ਹਾ ਆ ਕੇ ਇੱਥੇ ਇਹ ਜਗ੍ਹਾ ਵਧੀਆ, ਇੱਥੋਂ ਸਾਰੇ ਪਾਸੇ ਦਾ ਵਿਊ ਆਉਂਦਾ। ਜਿੱਥੇ ਆਪਾਂ ਬੈਠੇ ਸੀ ਉਸ ਜਗ੍ਹਾ ਤੇ ਜਿਵੇਂ ਇੱਕ ਸਾਈਡ ਨਹੀਂ ਆਉਂਦੀ, ਇੱਧਰੋਂ ਇਹ ਕਲਿਫ ਤੇ ਖੜ੍ਹ ਕੇ ਇੱਧਰ ਵੀ ਆਉਂਦਾ ਵਿਊ ਪੂਰਾ ਵਧੀਆ। ਤੇ ਜੇ ਆਪਾਂ ਗੱਲ ਕਰੀਏ ਜਿੱਥੇ ਆਪਣੀਆਂ ਗੱਡੀਆਂ ਖੜੀਆਂ, ਆਪਾਂ ਰਾਤ ਠਹਿਰੇ ਸੀ ਜਿੱਥੇ, ਉਹ ਸੀ ਸਾਹਮਣੇ, ਤੇ ਬੜਾ ਸੋਹਣਾ ਲੱਗ ਰਿਹਾ ਇੱਥੋਂ ਦੇਖਣ ਨੂੰ। ਤੇ ਇੱਕੋ ਵੀਰ ਭਾਈ ਸਵੇਰੇ ਸਵੇਰੇ ਸਮੁੰਦਰ 'ਚ ਵੜਿਆ ਨਹਾਉਣ ਲਈ, ਤੇ ਪਾਣੀ ਬੜਾ ਠੰਡਾ, ਪਰ ਫਿਰ ਵੀ ਮਾਂ ਦਾ ਪੁੱਤ ਡਰਦਾ ਨਹੀਂ। ਆ ਜਿਵੇਂ ਆਪਾਂ ਜਿਵੇਂ ਆਪਾਂ ਤੁਰ ਕੇ ਆਏ ਹਾਂ ਪਗਡੰਡੀ ਜੀ, ਉਵੇਂ ਹੀ ਇੱਥੇ ਨਾਲ ਨਾਲ ਸਾਰੀਆਂ ਬਣੀਆਂ ਨੇ। ਤੇ ਕਈ ਲੋਕ ਬਸ ਇੱਥੇ ਐਵੇਂ ਟਰੈਕ ਜੇ ਤੇ ਤੁਰਦੇ ਫਿਰਦੇ ਫਿਰੀ ਜਾਂਦੇ ਆ ਸਵੇਰ ਦੀ ਸੈਰ ਕਰਨ ਲਈ। ਤੇ ਆਪਾਂ ਪਹਿਲਾਂ ਹਜੇ ਚਾਹ ਪੀਣੀ ਆ, ਚਾਹ ਦੇਖਦੇ ਆ ਜਾ ਕੇ। ਆ ਜਦੋਂ ਕੱਲ੍ਹ ਇੱਥੇ ਨਹਾਤੇ ਆ ਤਾਂ ਆ ਜਿਹੜੀ ਬੂਟੀ ਜਿਹੀ ਸੀ ਸਾਰੀ ਉਦੋਂ ਬੀਚ ਦੇ ਨਾਲ ਨਾਲ ਸੀ, ਬਟ ਹੁਣ ਸਵੇਰੇ ਉੱਠ ਕੇ ਦੇਖਿਆ ਬੜੀ ਸ਼ਾਂਤ ਜਿਹੀ ਆ। ਹੁਣ ਇਸ ਟਾਈਮ ਪਾਣੀ ਬਿਲਕੁਲ ਸਾਫ਼ ਆ, ਬਟ ਰਾਤ ਇੱਥੇ ਬੜੀ ਬੂਟੀ ਜਿਹੀ ਸੀ। ਇਹ ਵੀ ਸ਼ਾਇਦ ਕੁਦਰਤ ਦੀ ਕੋਈ ਉਹ ਹੋਣਾ ਵੀ ਇਹ ਜਾਂ ਇਹ ਹੁੰਦਾ ਹੋਣਾ ਸ਼ਾਮ ਨੂੰ ਕੋਈ ਹੋਰ ਅਸਰ ਉਸਰ ਹੁੰਦਾ ਹੋਣਾ, ਤਾਂ ਕਰਕੇ ਜ਼ਿਆਦਾ ਆ ਜਾਂਦੀ ਹੋਣੀ ਆ। ਬਟ ਇਸ ਟਾਈਮ ਪਾਣੀ ਸਾਫ਼ ਆ ਇਸ ਜਗ੍ਹਾ ਤੇ, ਨਹੀਂ ਤਾਂ ਜਿੱਥੇ ਕੱਲ੍ਹ ਨਹਾਤੇ ਆ ਬੜੀ ਬੂਟੀ ਸੀ।
ਚਾਹ ਬਣ ਕੇ ਆਪਣੀ ਲਗਭਗ ਤਿਆਰ ਆ ਤੇ ਹੁਣ ਇਹਨੂੰ ਆਪਾਂ ਚੱਕਦੇ ਹਾਂ ਇੱਕ ਵਾਰੀ। ਤੇ ਇੱਧਰ ਆਪਣੇ ਸ਼ੈਫ ਸਾਹਿਬ ਬੈਠੇ ਨੇ, ਹੁਣ ਇਹ ਸੈਂਡਵਿਚ ਤਿਆਰ ਕਰਨਗੇ। ਬ੍ਰੈਡ ਹੈਗੇ ਹੱਥ 'ਚ ਉਹਦੇ ਤੇ ਸੈਂਡਵਿਚ ਆ ਇਹਦੇ 'ਚ
ਹਾਂਜੀ ਹਾਂ, ਰੱਖ ਦੇ, ਕੋਈ ਗੱਲ ਨਹੀਂ, ਚਾਹ ਚੱਕ ਕੇ ਰੱਖ ਦਿੰਦੇ ਆ।
ਹੈ।
ਚੱਲ ਇੱਥੇ ਰੱਖ ਦੇ, ਚਾਹ ਚੱਕ ਲਾ, ਪਾ ਲੈਂਦੇ ਆ।
ਚਾਹ ਚੱਕ ਲਈਏ। ਬਸ ਹੁਣ ਆਪਾਂ ਇੱਥੋਂ ਡੇਰੇ ਪੱਟਦੇ ਹਾਂ ਤੇ ਸਮਾਨ ਕਰਦੇ ਹਾਂ ਇਕੱਠਾ। ਸਭ ਤੋਂ ਪਹਿਲਾਂ ਟੈਂਟ ਇਕੱਠਾ ਕਰਕੇ ਫਿਰ ਸਮਾਨ ਰੱਖੀਏ ਵਿੱਚ ਯੂਟ ਦੇ ਤੇ ਫਿਰ ਇੱਥੋਂ ਨਿਕਲਦੇ ਹਾਂ। ਕਰਾਂਗੇ ਇਕੱਠਾ ਕਿ ਮੈਂ ਕਰਾਵਾਂ ਕਿ ਹੈਂ? ਆਇਆ ਫਿਰ ਉਧਰੋਂ ਖਿੱਚੇਗਾ ਕਿ ਇੱਧਰੋਂ? ਹਵਾ ਬਹੁਤ ਤੇਜ਼ ਚੱਲ ਰਹੀ ਆ।
ਹਵਾ ਬਾਈ ਵਾਲੀ ਆ, ਦੇਖੀ ਵਿੱਚ ਆ ਕੇ ਮੈਂ ਸਮਾਨ ਇਕੱਠਾ ਕਰਦਾ।
ਕੀ ਕਹਿ ਰਹੇ ਆ? ਚੱਲ ਮੁੰਡਾ ਕਰ ਕਰਾਂ ਇਕੱਠਾ ਤੇ ਨਿਕਲੇ ਫਿਰ ਇੱਥੋਂ। ਹੋ ਗਿਆ ਬਸ, ਚਲੋ ਜੀ। ਬਸ ਟੈਂਟ ਤੇ ਸਟ੍ਰੈਪਾਂ ਕੱਸ ਕੇ ਉਦੋਂ ਬਾਅਦ ਆ ਕਵਰ ਪੈ ਜਾਣਾ ਉੱਪਰ, ਫੇਰ ਲੈ ਵੀ ਮੁੰਡਾ ਆ ਕਾਲਾ ਕਵਰ ਉੱਪਰ ਆ ਜਾਣਾ ਤੇ ਬੰਨਿਆ ਜਾਣਾ ਪੂਰਾ ਉਹ ਵਿੱਚ ਆਪਦੇ। ਆਪਾਂ ਸਮਾਨ ਕਰ ਲਿਆ ਪੈਕ ਤੇ ਟੈਂਟ ਹੋ ਗਿਆ ਫਿੱਟ। ਹੁਣ ਬਸ ਆਪਾਂ ਚੱਲਦੇ ਹਾਂ ਇੱਥੋਂ, ਨਿਕਲਦੇ ਹਾਂ ਤੇ ਜੂਰੀਅਨ ਬੇ ਇੱਥੋਂ ਸ਼ਹਿਰ ਨਾਲ ਹੀ ਆ, ਫਿਲਹਾਲ ਆਪਾਂ ਉੱਥੇ ਚੱਲਦੇ ਹਾਂ। ਤੇ ਆਹ ਲੱਕੜਾਂ ਹੀ ਆਪਾਂ ਰੱਖੀਆਂ ਸੀ ਰਾਤ ਲਿਆ ਕੇ, ਤੇ ਇਹਨੂੰ ਹੁਣ ਸਾਈਡ ਤੇ ਕਰ ਦਿੰਦੇ ਹਾਂ, ਕਿਸੇ ਹੋਰ ਪੀਰ ਭਾਈ ਦੇ ਵਰਤੋਂ 'ਚ ਆ ਜਾਣਗੀਆਂ। ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਇੱਕ ਵਾਰੀ। ਬਾ ਹੁਣ ਆਪਾਂ ਇੱਥੋਂ ਚੱਲੇ ਹਾਂ ਵਾਪਸ ਨਿਕਲਣਾ। ਆਪਾਂ ਨੂੰ ਬਸ ਇੰਨਾ ਕਿਹਾ ਵੀ ਜਿਵੇਂ ਆਪਣੀ ਕੱਲ੍ਹ ਕਾਰ ਫਸ ਗਈ ਸੀ ਰਾਹ 'ਚ, ਵੀ ਅੱਜ ਨਾ ਫਸੇ। ਤੇ ਇੱਧਰ ਨੂੰ ਜਾਣਾ ਆਪਾਂ, ਦੂਜੀ ਕਾਰ ਵੀ ਆ ਗਈ ਆਪਣੀ। ਤੇ ਹੁਣ ਆਪਾਂ ਤੁਰਦੇ ਹਾਂ ਹੌਲੀ ਹੌਲੀ। ਇਹ ਤੇ ਬਾਕੀ ਤਾਂ ਸਾਰਾ ਰਾਹ ਵਧੀਆ ਟੂ ਵੀਲ ਵਾਲਾ, ਕਿਤੇ ਕਿਤੇ ਜੇ ਮਹਿਸੂਸ ਹੁੰਦੀ ਆ ਫੋਰ ਵੀਲ ਦੀ ਲੋੜ, ਤੇ ਬਾਕੀ ਨਾਰਮਲੀ ਠੀਕ ਆ, ਤੇ ਕਿਤੇ ਕਿਤੇ ਪੱਥਰ ਜੇ ਜ਼ਿਆਦਾ ਨਹੀਂ, ਅਦਰਵਾਈਜ਼ ਤਾਂ ਠੀਕ ਆ ਰਾਹ। ਆਹ ਦੇਖੋ ਜਿਵੇਂ ਇੱਥੇ ਆ ਕੇ ਅੱਗੇ ਪੱਥਰ ਜੇ ਨੇ, ਪੱਥਰਾਂ ਜਿਹੇ ਵਾਲਾ ਰਾਹ। ਅਤੇ ਜਦੋਂ ਇਹੋ ਜਿਹੇ ਰਾਹ ਦੇ ਉੱਤੋਂ ਦੀ ਜਾਣਾ ਹੋਵੇ ਤਾਂ ਥੋੜ੍ਹੀ ਜਿਹੀ ਗੱਡੀ ਦੀ ਕਲੀਅਰੈਂਸ ਜ਼ਿਆਦਾ ਚਾਹੀਦੀ ਆ, ਤਾਂ ਕਿ ਵੀ ਥੱਲੇ ਕੋਈ ਪੱਥਰ ਪੁੱਥਰ ਨਾ ਵੱਜੇ। ਬਸ ਇਹ ਤੋਂ ਬਾਅਦ ਰਾਹ ਸਾਫ਼ ਆ, ਇੰਨਾ ਕੀ ਸੀਗਾ ਖਤਰਨਾਕ ਜਿਹਾ ਤਾਂ, ਇਹ ਤੋਂ ਬਾਅਦ ਤਾਂ ਠੀਕ ਆ ਰਾਹ। ਲੋਕ ਅੱਜ ਸਵੇਰੇ ਕੱਲ੍ਹ ਨਾਲੋਂ ਵੀ ਜ਼ਿਆਦਾ, ਕੱਲ੍ਹ ਇੰਨਾ ਨਹੀਂ ਹੈਗੇ ਸੀ ਜਿੰਨੇ ਅੱਜ ਆ। ਅੱਜ ਤਾਂ ਕਾਫੀ ਜ਼ਿਆਦਾ ਖੜ੍ਹੇ ਇੱਥੇ।
ਜ਼ਿਆਦਾਤਰ ਲੋਕ ਇੱਥੇ ਉਹੀ ਆਉਂਦੇ ਆ, ਜਿਵੇਂ ਏਜਡ ਕਹਿ ਲਈਏ ਆਪਾਂ, ਰਿਟਾਇਰਮੈਂਟ ਤੋਂ ਬਾਅਦ। ਬਹੁਤ ਲੋਕ ਇੱਦਾਂ ਦੇ ਮਿਲੇ ਵੀ ਆ, ਜਦੋਂ ਪਿਛਲੇ ਰੋਡ ਟ੍ਰਿਪ 'ਤੇ ਵੀ ਗਏ ਸੀ। ਲੋਕ ਰਿਟਾਇਰਮੈਂਟ ਤੋਂ ਬਾਅਦ ਉਹ ਕਰਦੇ ਆ, ਕੀ ਕਹਿੰਦੇ ਹੁੰਦੇ ਆ, ਰੋਡ ਟ੍ਰਿਪ ਵੀ ਆਸਟ੍ਰੇਲੀਆ ਦਾ ਲੈਪ ਲਾ ਆਉਂਦੇ ਪੂਰਾ, ਸਾਲ ਸਾਲ ਲਾ ਆਉਂਦੇ ਕਈ ਤਾਂ ਰੋਡ ਟ੍ਰਿਪ ਪੂਰਾ ਕਰਨ ਨੂੰ। ਹੁਣ ਆਪਾਂ ਇੱਥੇ ਗੱਡੀ ਪਾਰਕ ਕਰਦੇ ਹਾਂ ਇੱਕ ਵਾਰੀ। ਆਪਾਂ ਪਿਛਲੇ ਦੋ ਦਿਨ ਸੈਂਡੀ ਕੇਪ ਬੀਚ ਦੇ ਉੱਤੇ ਰਹੇ ਤੇ ਵਧੀਆ ਮਾਹੌਲ ਸੀ। ਇਹ ਸਾਰਾ ਜੂਰੀਅਨ ਬੇ ਦੇ ਨਾਲ ਆ ਤੇ ਹੁਣ ਆਪਾਂ ਜੂਰੀਅਨ ਬੇ ਟਾਊਨ ਦੇ ਵਿੱਚ ਐਂਟਰ ਕਰਨ ਲੱਗੇ ਆ। ਜੂਰੀਅਨ ਬੇ ਟਾਊਨ ਜ਼ਿਆਦਾ ਦੂਰ ਨਹੀਂ ਆ ਪਰਥ ਤੋਂ, ਸਿਰਫ ਪੌਣੇ ਕੁ ਤਿੰਨ ਸੌ ਕਿਲੋਮੀਟਰ ਆ। ਸਾਰੇ ਢਾਈ ਤਿੰਨ ਘੰਟੇ ਲੱਗਦੇ ਆ ਜੇ ਬੰਦਾ ਇੱਥੇ ਆਉਂਦਾ। ਹੁਣ ਆਪਾਂ ਚੱਲਦੇ ਹਾਂ ਜੂਰੀਅਨ ਬੇ ਟਾਊਨ ਤੇ ਦੇ ਅੱਗੇ ਜਾ ਕੇ ਫਿਰ ਦੇਖਦੇ ਹਾਂ ਉੱਥੇ। ਤੇ ਜੂਰੀਅਨ ਬੇ ਇਨਫੋਰਮੇਸ਼ਨ ਸੈਂਟਰ ਇੱਥੇ ਦੇਖਣਾ ਪੈਣਾ ਵੀ ਹੁਣ ਆਪਣੇ ਦੇਖਣ ਨੂੰ ਕੀ ਕੀ ਆ। ਥੱਲੇ ਉਤਰਦੇ ਹਾਂ ਪਹਿਲਾਂ ਤੇ ਮਾੜਾ ਮੋਟਾ ਪੜ੍ਹਦੇ ਹਾਂ ਇਹਦੇ ਬਾਰੇ। ਇਨਫਰ ਸੈਂਟਰ ਤੋਂ, ਇਨਫੋਰਮੇਸ਼ਨ ਵਾਲੇ ਤੋਂ ਮੋਟਾ ਮੋਟਾ ਦੇਖ ਕੇ ਇਹ ਲੱਗਦਾ ਵੀ ਇੱਕ ਵਾਰੀ ਜੈਟੀ ਆ ਇੱਥੇ, ਜੈਟੀ ਤੇ ਚੱਲਦੇ ਹਾਂ ਤੇ ਉੱਥੇ ਕੁਝ ਖਾਣ ਪੀਣ ਨੂੰ ਵੀ ਹੋਊ ਨਾਲੇ। ਇਸ ਟਾਊਨ ਦੀ ਐਂਟਰੈਂਸ ਬੜੀ ਵਧੀਆ, ਆਰਕੋਰੀਆ ਲੱਗੇ ਹੋਏ ਆ ਦੋਨੇ ਸਾਈਡ ਦਰਖਤ ਤੇ ਸੋਹਣੇ ਲੱਗ ਰਿਹਾ ਦੇਖਣ ਨੂੰ। ਬਾਕੀ ਹੁਣ ਆਪਾਂ ਆਇਆ ਜਾ, ਮੈਂ ਹੌਲੀ ਹੌਲੀ ਜਾ ਰਿਹਾ ਸੀ, ਬਟ ਕੋਈ ਚੱਕਰ ਨਹੀਂ, ਆਪਾਂ ਤੇਜ਼ ਕਰ ਲੈਂਦੇ ਹਾਂ ਵੀਰ ਜੀ। ਆ ਓਲਡ ਜੈਟੀ ਸਾਈਡ ਲਿਖਿਆ ਹੋਇਆ, ਇੱਧਰ ਨੂੰ ਮੋੜ ਲਈਏ। ਰੋਜਰ, ਆ ਓਲਡ ਜੈਟੀ ਸਾਈਡ ਨੂੰ ਮੋੜਨ ਲੱਗਿਆ ਮੈਂ, ਰਾਈਟ ਹੈਂਡ ਸਾਈਡ। ਆ ਜੂਰੀਅਨ ਬੇ ਟਾਊਨ ਦਾ ਮੇਨ ਅਟਰੈਕਸ਼ਨ ਏਰੀਆ, ਜਿੱਥੇ ਜੈਟੀ ਬੇ ਕੈਫੇ ਕੂਫੇ ਬਣਿਆ ਤੇ ਬਾਕੀ ਵੀ ਸਾਰੇ ਇੱਥੇ ਵਧੀਆ ਲੋਕੇਸ਼ਨ ਜੀ ਬਣੀ ਹੋਈ ਆ ਘੁੰਮਣ ਨੂੰ, ਸਾਰੇ ਇੱਥੇ ਆਉਂਦੇ ਆ। ਮੇਨ ਕੈਫੇ ਆ, ਵਧੀਆ ਲੋਕੇਸ਼ਨ ਆ ਸਮੁੰਦਰ ਕਿਨਾਰੇ। ਬਾਕੀ ਹੁਣ ਆਪਾਂ ਜੈਟੀ ਕਨੀ ਨੂੰ ਜਾਂਦੇ ਆ ਹੌਲੀ ਹੌਲੀ, ਨਾਲੇ ਦੇਖਦੇ ਆ ਜਾ ਕੇ। ਆ ਸਾਹਮਣੇ ਜੈਟੀ ਬਣੀ ਹੋਈ ਆ, ਬਸ ਉਹਦੇ ਤੇ ਆ ਕੇ ਲੋਕ ਫੋਟੋ ਫੋਟੋ ਖਿਚਾ ਲੈਂਦੇ ਆ ਤੇ ਨਾਲ ਆਪਦੀਆਂ ਮੱਛੀਆਂ ਮੁੱਛੀਆਂ ਫੜ ਰਹੇ ਆ ਬੈਠੇ। ਤੇ ਬਾਕੀ ਇੱਧਰ ਬੀਚ ਦੇ ਕਿਨਾਰੇ ਸਵਿਮਿੰਗ ਹੋ ਰਹੀ ਆ। ਜੂਰੀਅਨ ਬੇ ਤੇ ਸਕਾਈ ਡਾਈਵਿੰਗ ਵਗੈਰਾ ਵੀ ਕਰਾਉਂਦੇ ਆ ਤੇ ਨਾਲ ਹੋਰ ਵਾਟਰ ਐਕਟੀਵਿਟੀ। ਆਹ ਸਕਾਈ ਡਾਈਵਿੰਗ ਕਰ ਰਿਹਾ ਤਿੰਨ, ਹਾਂ ਤਿੰਨ ਪੈਰਾਸ਼ੂਟ ਨਾਲ ਥੱਲੇ ਉਤਰ ਰਹੇ ਆ ਲੋਕ। ਇੱਕ ਆਹ ਸੀ, ਇੱਕ ਆਹ ਸੀ ਤੇ ਇੱਕ ਉਹ ਉੱਪਰ ਆਉਂਦਾ ਗ੍ਰੀਨ ਜਿਹੇ ਵਾਲਾ। ਛੇ ਸੱਤ ਸੌ ਡਾਲਰ ਲੈਂਦੇ ਆ ਮੈਨੂੰ ਲੱਗਦਾ, ਚੈੱਕ ਕਰਿਆ ਸੀ। ਤੇ ਕਾਫੀ ਉੱਪਰੋਂ ਲਿਆ ਕੇ ਫਿਰ ਥੱਲੇ ਨੂੰ ਸਕਾਈ ਡਾਈਵਿੰਗ ਕਰਾਉਂਦੇ ਆ। ਉਹ ਉਤਰਿਆ, ਉਤਰਦੇ ਬੀਚ ਤੇ ਹੀ ਨੇ ਲਿਆ ਕੇ। ਉਹ ਇੱਕ ਤਾਂ ਆ ਗਿਆ ਥੱਲੇ, ਦੂਜੇ ਦੋ ਆ ਰਹੇ ਨੇ।
ਕੌਫੀ ਪਾਣੀ ਪੀਣ ਤੋਂ ਬਾਅਦ ਹੁਣ ਆਪਾਂ ਇੱਥੋਂ ਤੁਰਦੇ ਹਾਂ। ਸਮਾਂ ਕਾਫੀ ਹੋ ਗਿਆ, ਸਮਾਂ ਹੋ ਗਿਆ ਇਸ ਟਾਈਮ ਬਾਰਾਂ ਤੋਂ ਉੱਪਰ ਹੀ ਹੋ ਗਿਆ ਟਾਈਮ, ਸਾਢੇ ਬਾਰਾਂ ਸਾਢੇ ਬਾਰਾਂ ਹੋ ਗਿਆ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ Pinnacles ਤੇ ਉਸ ਤੋਂ ਬਾਅਦ ਫਿਰ ਘਰ ਨੂੰ ਵਾਪਸੀ। ਆਪਾਂ Pinnacle ਪਹੁੰਚ ਗਏ ਜੀ। ਸਾਹਮਣੇ ਇਹਨਾਂ ਦਾ ਵਿਜ਼ਟਰ ਸੈਂਟਰ ਬਣਿਆ ਹੋਇਆ ਤੇ ਇੱਥੇ ਸਤਾਰਾਂ ਡਾਲਰ ਪਰ ਵਹੀਕਲ ਦੀ ਐਂਟਰੈਂਸ ਫੀਸ ਆ। ਆਪਾਂ ਇੱਕ ਵਾਰ ਉਹਦੀ ਟਿਕਟ ਲਈ ਆ ਐਂਟਰੀ ਦੀ ਤੇ ਫਿਰ ਅੱਗੇ ਚੱਲਦੇ ਹਾਂ ਆਪਾਂ। ਕਾਫੀ ਬਿਜ਼ੀ ਆ ਇੱਥੇ, ਜਿਹੜੇ ਹਿਸਾਬ ਨਾਲ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਨਹੀਂ, ਨਾਰਮਲੀ ਇੰਨੀਆਂ ਹੁੰਦੀਆਂ ਨਹੀਂ। ਟਿਕਟ ਆਪਾਂ ਬਾਏ ਕਰ ਲਈ ਆ, ਹੁਣ ਆਪਾਂ Pinnacles ਦੇਖਣ ਨੂੰ ਚੱਲਦੇ ਹਾਂ ਅੱਗੇ। ਵਿਊ ਇੱਥੋਂ ਵੀ ਸੋਹਣਾ ਆਉਂਦਾ ਵੈਸੇ ਦੇਖਣ ਦਾ। ਆਪਾਂ ਜਾਣਾ ਟਰੈਕ ਇੱਕ ਲੈਪ ਬਣਿਆ ਹੋਇਆ ਉਹਦੇ ਤੇ ਆ ਜਾ ਕੇ ਇੱਕ ਸਾਈਡ ਤੋਂ ਆ ਕੇ ਦੂਜੀ ਸਾਈਡ ਤੋਂ ਆਪਾਂ ਬਾਹਰ ਆ ਜਾਣਾ ਤੇ ਉੱਥੇ ਜਾ ਕੇ ਹੁਣ ਆਪਾਂ ਦੇਖਦੇ ਹਾਂ ਫਿਰ Pinnacles ਵੀ ਕੀ ਕਹਿੰਦੇ ਆ। ਇਹ ਆ ਜੀ Pinnacles, ਜਿਹਨੂੰ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ। ਲਾਈਮਸਟੋਨ ਦੇ ਪੱਥਰ ਆ ਤੇ ਇਦਾਂ ਹੀ ਖੜੇ ਆ ਇਸ ਏਰੀਆ ਦੇ ਵਿੱਚ, ਸਿਰਫ ਇਸ ਏਰੀਆ ਦੇ ਵਿੱਚ ਆ। ਇੱਥੋਂ ਕਾਫੀ ਵੱਡਾ ਏਰੀਆ, ਪਰ ਆਲੇ ਦੁਆਲੋਂ ਮਿੱਟੀ ਲਹਿ ਗਈ, ਇਹ ਕਹਿ ਸਕਦੇ ਹਾਂ। ਦੇਖਣ ਨੂੰ ਐਵੇਂ ਲੱਗਦਾ ਵੀ ਪਿਛਲੇ ਹਜ਼ਾਰਾਂ ਸਾਲਾਂ ਦੇ ਵਿੱਚ ਜਿੱਦਾਂ ਮਿੱਟੀ ਆਲੇ ਦੁਆਲੋਂ ਸਾਫ਼ ਹੋ ਗਈ ਤੇ ਇਕੱਲੇ ਪੱਥਰ ਖੜੇ ਰਹਿ ਗਏ ਆ। ਤੇ ਬਹੁਤ ਲੋਕ ਆਏ ਹੋਏ ਇੱਥੇ, ਹੋਰ ਵੀ ਤਸਵੀਰਕਾਰੀਆਂ ਹੋ ਰਹੀਆਂ। ਇਹ ਖਾਸਾ ਵੱਡਾ ਏਰੀਆ ਇਹ।
ਇਹਨਾਂ ਨੇ ਇਹਦੇ ਉੱਤੇ ਚੜ੍ਹਨ ਦੀ ਮਨਾਹੀ ਕਰੀ ਹੋਈ ਹੈ ਵੀ ਭਾਈ ਇਹ ਟੁੱਟ ਵੀ ਸਕਦੇ ਆ ਪੱਥਰ, ਕਿਉਂਕਿ ਬਹੁਤ ਸਾਲਾਂ ਦੇ ਐਵੇਂ ਖੜ੍ਹੇ ਆ। ਤੇ ਆਪਾਂ ਵੀ ਬਸ ਇੱਦਾਂ ਥੋੜ੍ਹੀ ਥੋੜ੍ਹੀ ਵੀਡੀਓ ਜੀ ਬਣਾ ਲੈਂਦੇ ਹਾਂ ਤਾਂ ਕਿ ਦੇਖਿਆ ਜਾ ਸਕੇ। ਬਹੁਤ ਜ਼ਿਆਦਾ ਨੇ ਇਹ, ਕਾਫੀ ਵੱਡਾ ਏਰੀਆ ਇਹ। ਕਿਸੇ ਕਿਸੇ ਪੱਥਰ ਦੀ ਤਾਂ ਹਾਈਟ ਵੀ ਬਹੁਤ ਜ਼ਿਆਦਾ, ਜਿਵੇਂ ਆਹ ਆਹ ਪੱਥਰ ਖੜਾ ਇੱਕੋ, ਇਹਦੀ ਕਾਫੀ ਹਾਈਟ ਆ। ਲਾਈਮਸਟੋਨ ਜਾਂ ਇਹ ਪਤਾ ਨਹੀਂ ਕਿਹੜੀ ਉਹ ਆ ਇਹਦੀ, ਕੀ ਕਹਿ ਸਕਦੇ ਆਪਾਂ। ਇੱਥੇ Pinnacles ਦੇ ਵਿੱਚ ਬਹੁਤ ਸਾਰੇ ਲੋਕ ਘੁੰਮਣ ਆਏ ਹੋਏ ਆ ਤੇ ਇਹਨਾਂ ਦੇ ਦੱਸਣ ਮੁਤਾਬਕ ਇਸ ਚੀਜ਼ ਨੂੰ ਹਜ਼ਾਰਾਂ ਹੀ ਸਾਲ ਲੱਗ ਗਿਆ ਇੱਦਾਂ ਬਣਨ ਨੂੰ। ਪਰ ਆਪਾਂ ਨੂੰ ਦੇਖਣ ਨੂੰ ਇਹ ਲੱਗਦਾ ਵੀ ਜਿੱਦਾਂ ਇਹ ਕਿਸੇ ਸਮੇਂ ਦੇ ਵਿੱਚ ਫਲੈਟ ਹੋਣਗੇ ਤੇ ਮੌਸਮ ਦੇ ਬਦਲਣ ਕਰਕੇ ਕਹਿ ਲਓ ਜਾਂ ਮੀਂਹਾਂ ਕਰਕੇ ਇਹ ਲੱਗਦਾ ਵੀ ਮਿੱਟੀ ਖੁਰ ਗਈ ਆ ਤੇ ਪੱਥਰ ਪੱਥਰ ਖੜੇ ਰਹਿ ਗਏ ਆ। ਤੇ ਬਹੁਤ ਜ਼ਿਆਦਾ ਕਾਫੀ ਵੱਡਾ ਏਰੀਆ ਇਹ, ਪਰ ਹੈਗੇ ਇਸ ਏਰੀਏ ਦੇ ਵਿੱਚ ਹੀ ਆ। ਸੋਹਣੀ ਗੱਲਬਾਤ ਆ, ਵਧੀਆ ਲੱਗਦਾ ਦੇਖਣ ਨੂੰ ਤੇ ਤਸਵੀਰਕਾਰੀਆਂ ਵੀ ਵੱਡੇ ਪੱਧਰ ਤੇ ਕਰ ਰਹੇ ਆ। ਹੁਣ ਆਪਾਂ ਇੱਕ ਵਾਰੀ ਇੱਥੇ ਦੇਖ ਲਿਆ ਤੇ ਇਹ ਟਰੈਕ ਬਣਿਆ ਹੋਇਆ, ਉਹਦੇ ਤੇ ਆਪਾਂ ਕਾਰ ਚਲਾ ਕੇ ਅੱਗੇ ਜਾਂਦੇ ਹਾਂ ਤੇ ਅੱਗੇ ਖੜ੍ਹ ਕੇ ਦੇਖਦੇ ਹਾਂ ਵੀ ਅੱਗੇ ਕੀ ਬਣਦਾ। ਬਾਕੀ ਹੁਣ ਆਪਾਂ ਨੇੜੇ ਨੇੜੇ ਇੱਥੇ ਘੁੰਮ ਕੇ ਦੇਖ ਲਿਆ। ਆਹ ਸਾਰੀਆਂ ਕਾਰਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਟਰੈਕ ਦੇ ਬਾਹਰ ਖੜੀਆਂ, ਅੰਦਰ ਨਹੀਂ ਲਿਆ ਸਕਦੇ। ਹੁਣ ਆਪਾਂ ਕਾਰ 'ਚ ਚੱਲ ਕੇ ਬਹਿੰਦੇ ਹਾਂ ਤੇ ਅੱਗੇ ਕਾਫੀ ਮੈਨੂੰ ਲੱਗਦਾ ਤਿੰਨ ਚਾਰ ਕਿਲੋਮੀਟਰ ਦਾ ਟਰੈਕ ਆ। ਆਪਾਂ ਅੱਗੇ ਜਾ ਕੇ ਦੇਖਦੇ ਹਾਂ, ਹੁਣ ਕਿਤੇ ਹੋਰ ਵਧੀਆ ਜਿਹੀ ਲੋਕੇਸ਼ਨ ਤੇ ਗੱਡੀ ਲਾਉਂਦੇ ਹਾਂ ਤੇ ਉੱਥੇ ਜਾ ਕੇ ਫੇਰ ਦੁਬਾਰੇ ਵੀਡੀਓ ਬਣਾਉਂਦੇ ਹਾਂ। ਤੇ ਹੁਣ ਆਪਾਂ ਵੱਧਦੇ ਹਾਂ ਅੱਗੇ ਵੱਲ। Pinnacles ਬਾਰੇ ਜੇ ਆਪਾਂ ਮੋਟੀ-ਮੋਟੀ ਗੱਲ ਕਰੀਏ ਤਾਂ ਇਹਦੇ ਬਾਰੇ ਇਹ ਪਤਾ ਲੱਗਦਾ ਵੀ ਜਿਹੜੀ ਵਿਗਿਆਨੀਆਂ ਦੀ ਖੋਜ ਮੁਤਾਬਕ ਵੀ ਇਹ ਛੇ ਕੁ ਹਜ਼ਾਰ ਸੌਰੀ ਪੰਜ ਕੁ ਲੱਖ ਸਾਲ ਦੀ ਇਹਨਾਂ ਦੀ ਉਮਰ ਆ ਇਹਨਾਂ ਦੇ ਦੱਸਣ ਮੁਤਾਬਕ। ਤੇ ਉਦੋਂ ਪਹਿਲਾਂ ਇਹ ਮਿੱਟੀ ਦੇ ਵਿੱਚ ਦਬੇ ਹੋਏ ਸੀ ਸਾਰੇ, ਤੇ ਛੇ ਕੁ ਹਜ਼ਾਰ ਸਾਲ ਪਹਿਲਾਂ ਇਹਨਾਂ ਤੋਂ ਮਿੱਟੀ ਉੱਡ ਗਈ ਤੇ ਇਹ ਕਹਿ ਲਈਏ ਇੱਦਾਂ ਖੜੇ ਹੋ ਗਏ। ਬਟ ਫਿਰ ਇਹਨਾਂ ਤੇ ਇੱਕ ਵਾਰੀ ਦੁਬਾਰਾ ਫਿਰ ਮਿੱਟੀ ਪਈ, ਪਰ ਫਿਰ ਹਜ਼ਾਰ ਕੁ ਸਾਲ ਪਹਿਲਾਂ ਦੁਬਾਰਾ ਇਹ ਉਦੋਂ ਦੇ ਐਵੇਂ ਹੀ ਆ ਤੇ ਹੁਣ ਕਾਫੀ ਇਹ ਡੈਮੇਜ ਵੀ ਹੋਈ ਜਾਂਦੇ ਆ। ਤੇ ਇਹ ਵਿਗਿਆਨੀਆਂ ਦੇ ਦੱਸਣ ਮੁਤਾਬਕ ਐਵੇਂ ਆ, ਬਾਕੀ ਅਸਲ ਸੱਚਾਈ ਕੀ ਆ ਉਹ ਪਰਮਾਤਮਾ ਜਾਣਦਾ। ਪਰ ਹਾਂ, ਹਜ਼ਾਰ ਕੁ ਸਾਲ ਦੇ ਕਹਿੰਦੇ ਇੱਦਾਂ ਖੜੇ ਆ ਤੇ ਐਵੇਂ ਹੀ ਆ ਬਸ। ਤੇ ਹੁਣ ਇਹ ਟੁੱਟ ਵੀ ਟੁੱਟ ਵੀ ਰਿਹਾ ਇਹਨਾਂ ਚੋਂ ਬਹੁਤ ਜ਼ਿਆਦਾ। ਮੇਰੇ ਯਾਦ ਆ ਜਦੋਂ ਕਿਰਾ ਪਹਿਲਾਂ ਇੱਥੇ ਆਏ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਉਦੋਂ ਆਹ ਜਗ੍ਹਾ ਦੇ ਉੱਤੇ ਜ਼ਿਆਦਾ ਹੁੰਦੇ ਸੀ, ਹੁਣ ਓਨੇ ਨਹੀਂ ਹੈਗੇ ਇੱਥੇ, ਥੋੜ੍ਹੇ ਰਹਿ ਗਏ ਆ। ਪਹਿਲਾਂ ਬਹੁਤ ਜ਼ਿਆਦਾ ਸੀ ਇਸ ਜਗ੍ਹਾ 'ਤੇ। ਫਰਕ ਪਈ ਜਾਂਦਾ ਹੌਲੀ ਹੌਲੀ। ਬਾਕੀ ਹੁਣ ਆਪਾਂ ਇੱਥੋਂ ਤੁਰਦੇ ਹਾਂ ਤੇ ਆਪਣਾ ਨੈਕਸਟ ਹੋਊਗਾ ਲੈਂਸਲਿਨ ਲੈਂਸਲਿਨ ਡਿਊਨਸ, ਉੱਥੇ ਜਾਵਾਂਗੇ ਆਪਾਂ, sand dunes, Lancelin sand dunes.
ਆ ਇੱਕ ਵਾਰੀ ਇੱਥੋਂ ਉੱਪਰੋਂ ਖੜ ਕੇ ਪੂਰਾ ਇੱਥੋਂ ਦਾ ਮੁਕੰਮਲ ਝਾਕਾ। ਆ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਮਿੱਟੀ ਵਾਲੀ, ਤਾਂ ਇਹ ਚੀਜ਼ ਹੋ ਸਕਦੀ ਹੈ ਜਿਵੇਂ ਆਹ ਛੋਟੇ ਛੋਟੇ ਆ ਨਾ, ਇਹ ਹੋ ਸਕਦਾ ਹਜੇ ਥੱਲੇ ਜ਼ਮੀਨ ਦੇ ਵਿੱਚ ਬਹੁਤ ਹੋਣ, ਵੀ ਭਵਿੱਖ ਦੇ ਵਿੱਚ ਹੋ ਸਕਦਾ ਇੱਥੋਂ ਵੀ ਮਿੱਟੀ ਇੱਧਰ ਉੱਧਰ ਹੋ ਜੇ ਤੇ ਇਹ ਬਹੁਤ ਵੱਡੇ ਹੋ ਜਾਣ, ਕਿਉਂਕਿ ਆਪਾਂ ਇਸ ਟਾਈਮ ਬਹੁਤ ਉਚਾਈ ਤੇ ਖੜ੍ਹੇ ਹਾਂ। ਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ ਤਾਂ ਉਹ ਬਹੁਤ ਨੀਵਾਂ ਏਰੀਆ, ਤੇ ਇਨ ਫਿਊਚਰ ਲੱਗਦਾ ਵੀ ਇਹ ਇਹੀ ਹੋਣਾ, ਇਹਨਾਂ ਦੇ ਉੱਤੋਂ ਮਿੱਟੀ ਸਾਈਡ ਤੋਂ ਹੋ ਜਾਣੀ ਆ ਤੇ ਫਿਰ ਇਹਨਾਂ ਨੇ ਪਨੈਕਲਾਂ ਦਾ ਰੂਪ ਲੈ ਲੈਣਾ, ਜਿਹੜੇ ਆ ਹੁਣ ਛੋਟੇ ਛੋਟੇ ਆਪਾਂ ਨੂੰ ਦੇਖਣ ਨੂੰ ਪੱਥਰ ਲੱਗ ਰਹੇ ਆ। ਲੈਂਸਲੇਨ ਵਾਲੇ ਸੈਂਡ ਡਿਊਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਇੱਥੇ ਉਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਜਾਣੇ ਖੜੇ, ਉਹ ਸਕੇਟ ਬੋਰਡ ਲੈ ਕੇ ਆਪਣਾ ਉੱਥੋਂ ਸਕੇਟਿੰਗ ਕਰਦੇ ਆ ਥੱਲੇ ਨੂੰ। ਜ਼ੂਮ ਕਰਨ ਦੀ ਮੈਂ ਕੋਸ਼ਿਸ਼ ਕਰਦਾ ਜੇ ਬਣਦੀ ਹੈ ਗੱਲ। ਆ ਸਾਰੇ ਜਾਣੇ ਇੱਥੇ ਸਕੇਟ ਬੋਰਡਿੰਗ ਨਾਲ ਥੱਲੇ ਨੂੰ ਆਉਂਦੇ ਆ ਤੇ ਆਪਾਂ ਇੱਕ ਵਾਰੀ ਅੱਗੇ ਨੂੰ ਜਾਂਦੇ ਹਾਂ, ਉੱਪਰ ਦੀ ਇਹਦੇ ਗੇੜਾ ਕੱਢ ਕੇ ਆਉਂਦੇ ਆ ਸਾਰੇ ਪਾਸੇ। ਇਹ ਵਧੀਆ ਡਿਊਨ 'ਚ ਬਣੇ ਹੋਏ ਆ ਇੱਥੇ ਫਨ ਕਰਨ ਨੂੰ। ਤੇ ਉਹ ਵੀ ਦਿੰਦੇ ਆ ਆਪਣਾ ਕੀ ਕਹਿੰਦੇ ਹੁੰਦੇ ਆ, ਜਿਹੜੀਆਂ ਕਿਊਟੀ ਵੀ ਰਾਈਡਸ ਜਿਹੀਆਂ ਹੁੰਦੀਆਂ, ਉਹ ਇਹਨਾਂ ਨੇ ਜ਼ਿਆਦਾ ਰੇਟ ਹੀ ਬਹੁਤ ਜ਼ਿਆਦਾ ਰੱਖਿਆ ਹੋਇਆ ਸੀ, ਅੱਸੀ ਡਾਲਰ ਇੱਕ ਘੰਟੇ ਦੇ ਇੱਕ ਦੇ। ਤੇ ਫਿਰ ਅਸੀਂ ਸੋਚਿਆ ਵੀ ਕਾਰ ਹੀ ਲੈ ਕੇ ਚੱਲਦੇ ਹਾਂ ਜਿੱਥੇ ਤੱਕ ਜਾਂਦੀ ਆ, ਤੇ ਉਦੋਂ ਬਾਅਦ ਆਪਾਂ ਤੁਰ ਕੇ ਉੱਤੇ ਚੜ੍ਹ ਜਾਂਗੇ, ਇਹਦੇ ਕੋਈ ਚੱਕਰ ਨਹੀਂ, ਕਿਉਂਕਿ ਉਹ ਜ਼ਿਆਦਾ ਮਹਿੰਗਾ ਲਿਖਿਆ ਹੋਇਆ ਇਹਨਾਂ ਨੇ। ਸਿਰਫ ਅੱਧਾ ਘੰਟਾ, ਅੱਧਾ ਘੰਟਾ ਤਾਂ ਇੱਥੇ ਤੱਕ ਆਉਣ ਨੂੰ ਹੀ ਲੱਗ ਜਾਣਾ ਉਹਨਾਂ ਦੀ ਬੱਸ ਕੋਲੋਂ। ਉਹ ਉੱਪਰ ਵੀ ਲੋਕ ਗੱਡੀਆਂ ਖੜਾਈ ਖੜ੍ਹੇ ਟਿੱਬਿਆਂ 'ਤੇ, ਆਪਾਂ ਉੱਥੇ ਤੱਕ ਸ਼ਾਇਦ ਨਾ ਚਾੜੀਏ, ਕਿਉਂਕਿ ਜੇ ਆਪਣੀ ਗੱਡੀ ਉੱਥੇ ਫਸ ਗਈ ਤੇ ਨਿਕਲਣੀ ਨਹੀਂ ਹੈਗੀ, ਟੂ ਵੀਲ ਡਰਾਈਵ। ਆਪਾਂ ਹੁਣ ਅੱਗੇ ਨੂੰ ਜਾਂਦੇ ਹਾਂ ਹੌਲੀ ਹੌਲੀ। ਆਪਾਂ ਆਪਣੀ ਗੱਡੀ ਲੈ ਕੇ ਉਹ ਉੱਥੇ ਜਾਣਾ ਸੀ ਉਹ ਡਿਊਨ ਦੇ ਉੱਤੇ, ਪਰ ਗੱਡੀ ਨੇ ਜਵਾਬ ਦੇਤਾ, ਟੂ ਵੀਲ ਹੋਣ ਕਰਕੇ ਨਹੀਂ ਚੜ੍ਹਦੀ ਨਹੀਂ ਉੱਥੇ ਤੱਕ। ਅੱਜ ਇੱਥੇ ਤੱਕ ਪੈੜਾਂ ਜਿਹੀਆਂ ਦਿਖਦੀਆਂ, ਇੱਥੇ ਤੱਕ ਗਏ ਸੀ। ਫਿਰ ਉਹ ਤੋਂ ਬਾਅਦ ਆਪਾਂ ਸੋਚਿਆ ਵੀ ਚੱਲ ਇੱਥੇ ਪਾਰਕ ਕਰ ਲੈਂਦੇ ਹਾਂ ਆਹ ਜਗ੍ਹਾ 'ਤੇ, ਤੇ ਉੱਪਰ ਆਪਾਂ ਤੁਰ ਕੇ ਚੱਲ ਜਾਂਦੇ ਹਾਂ। ਆ ਬਾਈ ਹੁਣ ਦੁਬਾਰੇ ਥੱਲੋਂ ਭਜਾ ਕੇ ਲੈ ਕੇ ਚੱਲਿਆ ਉੱਤੇ ਨੂੰ, ਪਰ ਮੈਨੂੰ ਲੱਗਦਾ ਨਹੀਂ ਮੌਸਮ ਜਿਹਾ ਬਣੂਗਾ, ਕਿਉਂਕਿ ਇਹ ਤਾਂ ਇੱਥੇ ਹੀ ਸਟੱਕ ਜੇ ਹੋ ਗਈ ਗੱਡੀ ਇਹਦੀ। ਨਾ ਇਹਨੇ ਵੀ ਘੁਮਾ ਲਈ ਦੂਜੇ ਪਾਸੇ ਨੂੰ, ਨਹੀਂ ਬਣੀ ਗੱਲ। ਇਹ ਹੈ ਵੀ ਵਿਕਟੋਰੀਆ ਦਾ, ਜਿਹੜਾ ਬੰਦਾ ਦੂਰੋਂ ਆਇਆ ਹੁੰਦਾ ਸ਼ਾਇਦ ਥੋੜ੍ਹਾ ਬਹੁਤ ਡਰ ਡਰਦਾ ਹੋਵੇ ਵੀ ਅਸੀਂ ਇੱਥੇ ਫਸਾ ਲਈ, ਕਿਹਨੂੰ ਕਿਹਨੂੰ ਕਹਾਂਗੇ ਫਿਰ ਬੁਲਾ ਕੱਢਣ ਵਾਸਤੇ। ਉਹ ਲੈ ਚੱਲਿਆ, ਉਹ ਤੇਜ਼ ਗਿਆ ਬੰਦਾ, ਉਹ ਤਾਂ ਚੜ੍ਹ ਗਿਆ ਉੱਪਰ।
ਹਾਂਜੀ, ਆਪਾਂ ਜੂਰੀਅਨ ਬੇ ਗਏ ਸੀ, ਦੋ ਦਿਨ ਉੱਥੇ ਲਾਏ ਸੈਂਡੀ ਕੇਪ, ਤੇ ਰਸਤੇ 'ਚ ਵਾਪਸੀ ਤੇ ਆਪਾਂ ਪਿਨੈਕਲ ਖੜੇ ਤੇ ਸੈਂਡ ਡਿਊਨਸ ਲੈਂਸਲਿਨ, ਇਹ ਵੀ ਵਧੀਆ ਏਰੀਆ। ਇੱਥੇ ਆਪਾਂ ਇੱਥੇ ਜ਼ਿਆਦਾਤਰ ਵੈਸੇ ਟੂ ਵੀਲ ਗੱਡੀ ਦਾ ਹੈ ਨਹੀਂ ਇੰਨਾ, ਤੇ ਫੋਰ ਬਾਈ ਫੋਰ ਹੋਣੀ ਜ਼ਰੂਰੀ ਆ ਜੇ ਇੱਥੇ ਆਉਣਾ। ਆਹ ਕਾਰ ਅਸੀਂ ਲੈ ਤਾਂ ਆਏ ਇੱਥੇ ਤੱਕ, ਅਸੀਂ ਲੈ ਇਸੇ ਚੱਕਰ 'ਚ ਆਏ ਵੀ ਚੱਲ ਇੱਕ ਕਾਰ ਹੈਗੀ ਆ ਵੀ ਜੇ ਇਨ ਕੇਸ ਸਟੱਕ ਹੋ ਗਏ ਤਾਂ ਟੋਚਨ ਟੂਚਨ ਪਾ ਕੇ ਕੱਢ ਲਾਂਗੇ। ਪਰ ਹੁਣ ਸੈਂਡ ਡਿਊਨਸ ਆਏ ਆ ਤੇ ਇੱਥੇ ਥੋੜ੍ਹਾ ਬਹੁਤ ਥੋੜ੍ਹਾ ਟਾਈਮ ਹੋਰ ਖੜ੍ਹਦੇ ਹਾਂ ਤੇ ਉਸ ਤੋਂ ਬਾਅਦ ਆਪਣੀ ਇਸ ਟੂਰ ਦੀ ਸਮਾਪਤੀ ਆ। ਟੂਰ ਕਹਿ ਲਓ, ਟ੍ਰਿਪ ਕਹਿ ਲਓ, ਜੋ ਵੀ ਆ ਉਹਦੀ ਸਮਾਪਤੀ ਆ। ਦੋ ਤਿੰਨ ਦਿਨ ਵਧੀਆ ਲੰਘੇ ਤੇ ਹੁਣ ਬਸ ਇੱਥੋਂ ਚੱਲਦੇ ਹਾਂ ਵਾਪਸ ਘਰਾਂ ਨੂੰ, ਦੋ ਢਾਈ ਘੰਟੇ ਲੱਗਣੇ ਜਾਣ ਨੂੰ। ਤੇ ਉਸ ਤੋਂ ਬਾਅਦ ਫੇਰ ਫਿਰ ਮਿਲਾਂਗੇ ਕਿਤੇ ਨਵਿਆਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ ਜੀ।